ਠੀਕ ਹੈ ਬਾਈ, ਕੁਆਲਿਟੀ ਮੈਂ ਇੰਨੀ ਗਰੰਟੀ ਦਿੰਦਾ, ਮੇਰੇ ਵਰਗੀ ਕੁਆਲਿਟੀ ਨਹੀਂ ਕੋਈ ਦੇ ਸਕਦਾ।
ਜੀ ਕੁਆਲਿਟੀ ਕਿਵੇਂ ਰਹੂ ਆਪਾਂ ਜੇ ਕੁਆਲਿਟੀ ਦੀ ਗੱਲਬਾਤ ਕਰੀਏ? ਪੱਕੀ ਗੱਲ ਹੈਗੀ।
ਗਰੰਟੀ ਆ, ਸਾਰਿਆਂ ਨੂੰ ਉੱਪਰ ਕੁਆਲਿਟੀ ਮਿਲੂ ਆਪਣੇ ਕੋਲ, ਵਧੀਆ ਪਰਫਿਊਮ ਇਤਰ ਜਿਹੜੇ ਵੱਡੇ ਵੱਡੇ ਬ੍ਰਾਂਡ ਐਕਟਰ ਸੈਲੀਬ੍ਰਿਟੀ ਲਾਉਂਦੇ ਨੇ 20-20 ਹਜ਼ਾਰ ਦਾ ਪਰਫਿਊਮ ਆ, ਪੰਡਤ ਕੋਲੋਂ 300 ਰੁਪਏ ਤੋਂ ਸਟਾਰਟਿੰਗ ਆ।
ਹਾਂ ਹਾਂ, ਟੌਪ ਟੌਪ ਦੇ ਬ੍ਰਾਂਡ ਨੇ ਜਾਣੀ ਕਿ। ਹਾਂਜੀ,
ਓਰੀਜਨਲ ਨਾਲੇ ਚੈੱਕ ਕਰਾ ਲੈਣ ਜਿੱਥੋਂ।
ਲੈ ਵੀ।
ਇੱਕ ਗੋਲਾ ਰੱਖ ਦੋ ਉੱਪਰ, ਲਾਵਟਾਂ ਹੀ ਲਾਵਟਾਂ।
ਹਾਂ, ਇੱਕ ਗੋਲਾ ਰੱਖ ਦੋ, ਸਾਰਾ ਦਿਨ ਬਈ ਤੁਹਾਡੇ ਘਰ ਦੇ ਵਿੱਚ ਮਹਿਕਾਂ ਹੀ ਆਈ ਜਾਣਗੀਆਂ ਵੀ ਪਤਾ ਨਹੀਂ ਕੀ ਲੱਗਿਆ ਹੈ, ਲੋਕ ਤੁਹਾਤੋਂ ਆ ਕੇ ਪੁੱਛਣਗੇ।
ਮੈਂ ਕਹੀਂ ਕੀ ਲਾਇਆ? ਹਾਂ, ਮੈਂ
ਲਓ ਵੀ ਮਿੱਤਰੋ, ਪੰਡਿਤ ਜੀ ਕੋਲੇ ਆ ਚੁੱਕੇ ਨੇ ਜੀ 60 ਤਰ੍ਹਾਂ ਦੇ ਇੱਤਰ। ਜਿਵੇਂ ਆਪਾਂ ਬਈ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਪੰਡਿਤ ਜੀ ਨੇ ਨਵਾਂ ਕੰਮ ਕਰ ਲਿਆ ਜੀ ਸ਼ੁਰੂ ਲੋਟਰੀ ਦੇ ਨਾਲ ਨਾਲ। ਬਾਕੀ ਗੱਲਬਾਤ ਕਰ ਦਾਂਗੇ। ਪੰਡਿਤ ਜੀ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਇਹਨਾਂ ਵੀਰਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਆ ਗਿਆ ਮਾਲ ਆਪਣੇ ਕੋਲੇ ਹੁਣ ਪੂਰਾ ਜੀ।
ਆ ਗਿਆ 60 ਖੁਸ਼ਬੂਆਂ ਨਾਲ ਐਂਟਰੀ ਕਰਤੀ ਵੀਰੇ।
ਲੈ ਵੀ ਮਿੱਤਰੋ, ਹੁਣ ਜਾਣੀ ਕਿ ਤੁਸੀਂ ਇੱਥੇ ਆ ਕੇ ਕਿਹੜੀ ਮਰਜ਼ੀ ਖੁਸ਼ਬੂ 60 ਦੇ ਵਿੱਚੋਂ ਲੈ ਕੇ ਜਾ ਸਕਦੇ ਹੋਗੇ।
ਆ ਨੌ ਵੀ ਪੁੱਠੇ ਪੁੱਠੇ ਜੇ, ਮੋਸਟ ਵਾਂਟਡ ਇਤਰ, ਮੋਸਟ ਵਾਂਟਡ।
ਪੁੱਠੇ ਪੁੱਠੇ ਜੇ। ਹਾਂਜੀ ਹਾਂਜੀ,
ਅਗਲਾ ਜਾਣੀ ਲਾਉਣਾ ਤਾਂ ਇੱਕ ਪਾਸੇ ਖੁਸ਼ਬੂ ਆਉਣੀ ਨੇ ਨੌ ਨਾਲ ਹੀ, ਭਾਈ ਮੋਸਟ ਵਾਂਟਡ ਲਾਇਆ ਹੋਇਆ ਅਗਲਾ।
ਸਹੀ ਗੱਲ ਹੈ ਜੀ।
ਠੀਕ ਹੈ ਬਾਈ, ਕੁਆਲਿਟੀ ਮੈਂ ਇੰਨੀ ਗਰੰਟੀ ਦਿੰਦਾ, ਮੇਰੇ ਵਰਗੀ ਕੁਆਲਿਟੀ ਨਹੀਂ ਕੋਈ ਦੇ ਸਕਦਾ।
ਕੁਆਲਿਟੀ ਕਿਵੇਂ ਰਹੂ ਆਪਾਂ ਜੇ ਕੁਆਲਿਟੀ ਦੀ ਗੱਲਬਾਤ ਕਰੀਏ? ਪੱਕੀ ਗੱਲ ਹੈਗੀ।
ਗਰੰਟੀ ਆ, ਸਾਰਿਆਂ ਨੂੰ ਉੱਪਰ ਕੁਆਲਿਟੀ ਮਿਲੂ ਆਪਣੇ ਕੋਲ, ਵਧੀਆ ਪਰਫਿਊਮ ਇਤਰ ਦੁਬਈ ਤੋਂ ਇੰਪੋਰਟ ਨੇ।
ਹਾਂ ਹਾਂ, ਹੂੰ,
ਤੁਸੀਂ ਇੱਕ ਵਾਰ ਆ ਕੇ ਲਾ ਕੇ ਲੈ ਜਾਓ ਯਾਰ।
ਇਹ ਦਿੱਲੀ ਦੁੱਲੀ ਵਾਲੇ ਤਾਂ ਨਹੀਂ ਕਿਤੇ?
ਯਾਰ ਉਹ ਤਾਂ ਫਿਰ ਆਪਾਂ ਕਿੱਦਾਂ ਦੇ ਮਰਜ਼ੀ ਕਰ ਲਾਂਦੇ ਭਰਾਵਾ, ਠੀਕ ਹੈ ਨੀ?
ਠੀਕ ਆ।
ਤੇ ਆਪਣੇ ਕੋਲ ਤਾਂ ਵੀਰੇ ਇੰਪੋਰਟ ਨੇ ਤੇ ਤਰਸੇਮ।
ਹਾਂ
ਬਾਕੀ ਮੈਂ ਤਾਂ ਇਹ ਨਹੀਂ ਕਹਿੰਦਾ ਲੈ ਕੇ ਜਾਓ, ਮੈਂ ਤਾਂ ਪਹਿਲਾਂ ਵੀ ਵੀਡੀਓ 'ਚ ਇਹੀ ਕਹਿਣਾ, ਪਹਿਲਾਂ ਪਈ ਸੀ ਮੇਰੇ ਕੋਲ।
ਹਾਂ, ਹੂੰ
ਇੱਕ ਵਾਰ ਆ ਕੇ ਲਾ ਕੇ ਮਲੇਰਕੋਟਲੇ 'ਚ ਗੇੜਾ ਕੱਢਿਓ, ਜੇ ਤੁਹਾਨੂੰ ਕਿਸੇ ਨੇ ਪੁੱਛ ਲਿਆ ਪਰਫਿਊਮ ਕਿੱਥੋਂ ਲਾ ਕੇ ਆਏ ਆ ਤਾਂ ਫਿਰ ਲੈ ਜਿਓ, ਨਹੀਂ ਉਹਦਾ ਘਰ ਨੂੰ ਵਗ ਜਿਓ।
ਹੂੰ, ਫੇਰ ਲੈ ਜੀ।
ਹੋਰ ਦੱਸੋ, ਕਿਰਾਇਆ ਵੀ ਦੇ ਦੂੰ ਜਿਹੜਾ ਲੱਗੂ।
ਠੀਕ ਆ। ਅੱਜ ਹੋਇਆ ਵੀ ਆਪਣੇ ਨਾਲ ਐਵੇਂ ਕਰਕੇ ਕੀ ਹੋਇਆ ਅੱਜ ਗੱਲਬਾਤ?
ਅੱਜ ਉਹ ਬੰਦਾ ਆਇਆ ਸੀ, ਉਹਨੂੰ ਬੈਠੇ ਬੈਠੇ ਇਦਾਂ ਮੈਂ ਕਿਹਾ ਵੀ ਕਹਿੰਦਾ ਆਇਆ ਵਾ, ਮੈਂ ਕਿਹਾ ਵੀ ਲੈ ਕੇ ਨਾ ਜਾ, ਲਾ ਲਾ।
ਹਾਂ ਹਾਂ, ਲਾ ਲਾ।
ਹਾਂ, ਫਿਰ ਉਹਨੂੰ ਮੈਂ ਲਵਾਇਆ।
ਹੂੰ,
ਉਦੋਂ ਬਾਅਦ ਕਹਿੰਦਾ ਹੁਣ ਕਿਵੇਂ? ਮੈਂ ਜਾਓ ਬਸ, ਜੇ ਤੁਹਾਨੂੰ ਕਿਸੇ ਨੇ ਪੁੱਛ ਲਿਆ ਤਾਂ ਲੈ ਲਿਓ, ਨਹੀਂ ਰਹਿਣ ਦਿਓ।
ਠੀਕ। ਹਾਂ
ਤੇ ਉਦੋਂ ਬਾਅਦ 15 ਮਿੰਟ ਬਾਅਦ ਉਹਦੀ ਕਾਲ ਆ ਗਈ, ਕਹਿੰਦਾ ਜੀ 100 ml ਦੀ ਸੀਸੀ ਰੱਖ ਦਿਓ।
ਹਾਂ, 100 ml ਦੀ ਇਕੱਠੀ 10,000 ਦੀ।
ਮੈਂ ਇਕੱਠੀ। ਕਹਿੰਦਾ ਵੀਰੇ ਹਾਂ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਆ ਜੀ ਵਾਧੂ ਪਏ। ਕਹਿੰਦਾ ਪੰਡਤ ਜੀ ਇੱਕ ਪਾਸੇ ਕੱਢ ਕੇ ਰੱਖ ਦਿਓ, ਵਿਕ ਨਾ ਜਾਵੇ ਕਿਤੇ ਆਏ। ਠੀਕ ਹੈ, ਇਹ ਚੀਜ਼ਾਂ ਨੇ ਵੀ ਆਪਣੇ ਕੋਲ ਜੰਨਤ ਜਹੂਰ, ਵਰਸਾਚੇ, ਸਨਾਇਆ, ਗੁੱਚੀ ਫਲੋਰਾ ਤੇ ਜਿਹੜੇ ਵੱਡੇ ਵੱਡੇ ਬ੍ਰਾਂਡ ਐਕਟਰ ਸੈਲੀਬ੍ਰਿਟੀ ਲਾਉਂਦੇ ਨੇ 20-20 ਹਜ਼ਾਰ ਦਾ ਪਰਫਿਊਮ ਆ, ਪੰਡਤ ਕੋਲੋਂ 300 ਰੁਪਏ ਤੋਂ ਸਟਾਰਟਿੰਗ ਆ।
ਠੀਕ ਆ। ਹੂੰ, ਹਾਂ ਹਾਂ, ਟੌਪ ਟੌਪ ਦੇ ਬ੍ਰਾਂਡ ਨੇ ਜਾਣੀ ਕਿ। ਹਾਂਜੀ,
ਓਰੀਜਨਲ ਨਾਲੇ ਚੈੱਕ ਕਰਾ ਲੈਣ ਜਿੱਥੋਂ ਮਰਜ਼ੀ।
ਲੈ ਵੀ ਮਿੱਤਰੋ, ਯਾਨੀ ਕਿ ਹੁਣ ਤੁਹਾਨੂੰ ਦੁਬਈ ਜਾਣ ਦੀ ਕੋਈ ਲੋੜ ਨਹੀਂ ਹੈਗੀ, ਪੰਡਿਤ ਜੀ ਕੋਲੇ ਆ ਜਾਓ ਸ਼ਹਿਰ ਮਲੇਰਕੋਟਲੇ ਦੇ ਵਿੱਚ।
ਹਾਂ, ਦੁਬਈ ਦੀਆਂ ਗੇੜੇ ਲੱਗ ਜਾਣਗੇ ਤੁਹਾਡੇ ਦੁਬਈ ਦੇ।
ਇੱਧਰ ਬਾਈ ਜੀ ਨਿਗਾਹ ਮਾਰ ਸਕਦੇ ਹੋ ਵੀ ਅੱਜ ਦੇ ਅੱਜ ਆਏਗਾ ਮਾਲ ਤੇ ਚਿਣਿਆ ਜਾ ਰਿਹਾ ਹੈਗਾ।
ਹਾਂਜੀ, 60 ਤਰ੍ਹਾਂ ਦੀਆਂ।
60 ਤਰ੍ਹਾਂ ਦੀਆਂ ਖੁਸ਼ਬੂਆਂ ਪੰਡਿਤ ਜੀ ਕੋਲੇ ਆ ਚੁੱਕੀਆਂ ਨੇ ਹੁਣ, ਹਨਾ ਪੰਡਿਤ ਜੀ?
ਹਾਂਜੀ ਹੈ ਯਾਰ, ਮੈਂ ਥੱਕ ਗਿਆ, ਤੈਨੂੰ ਕੀ ਦੱਸਾਂ ਭਰਾਵਾ।
ਆ ਜਾਓ ਮਾੜਾ ਖੜੇ ਹੋ ਜਾਓ ਇੱਕ ਮਿੰਟ ਜੀ। ਅਤੇ ਕੁਆਲਿਟੀ ਦੇਖ ਸਕਦੇ ਹੋ। ਆਪਾਂ ਇੱਥੋਂ ਕਰਦੇ ਆ ਸ਼ੁਰੂ ਜੀ। ਇਹ ਕੀ ਚੀਜ਼ ਆ ਪੰਡਿਤ ਜੀ?
ਆਹ ਦੇਖੋ ਬਾਕੀ ਤਾਂ ਨਾ, ਆਹ ਦੇਖੋ ਬਾਕੀ ਜਾਣਕਾਰੀ ਤਾਂ ਨਾ ਇੰਨੀ ਕੁ ਨੌਲੇਜ ਤਾਂ ਆਪਾਂ ਸੀਸੀ ਤੇ ਆ ਜੂਗੇ, ਪਰ ਇੱਧਰ ਆਇਆ ਕਿੱਥੋਂ ਇਹ ਚਾਹੁੰਦਾ ਹੈ, ਆਹ ਚੀਜ਼ ਇਹ ਚਾਹੁੰਦਾ।
ਹਾਂਜੀ ਹਾਂਜੀ, ਇਹਦੇ ਵਿੱਚ ਆਉਂਦਾ ਪੱਕਾ ਕੰਮ ਹੋ ਕੇ ਆਉਂਦਾ ਡਿਓਰ।
ਹੁਣ ਦੇਖ ਲਓ ਵੀ ਇਹ ਵੀਰੇ ਐਲੂਮੀਨੀਅਮ ਦੀ ਸੀਸੀ ਆ ਪੂਰੀ ਪਿਓਰ, ਵੀ ਕਿਤੋਂ ਲੀਕੇਜ ਨਾ ਖੁਸ਼ਬੂ ਨਹੀਂ ਤਾਂ ਰਸਤੇ ਜਹਾਜ਼ ਨੂੰ ਲੋਕ ਪਹਿਨ ਵੀ ਖੁਸ਼ਬੂ ਹੀ ਬਹੁਤ ਵਧੀਆ ਹੁੰਦੀਆਂ ਜਹਾਜ਼ ਚੋਂ, ਹਨਾ।
ਹਾਂਜੀ, ਹੂੰ, ਸਹੀ ਗੱਲ ਆ।
ਇਹ ਬੰਦ ਕਰੀ ਹੋਈ ਆ ਖੁਸ਼ਬੂ ਪਟਾਰੀ ਚ।
ਠੀਕ ਆ।
ਹਾਂ, ਹੁਣ ਦੱਸੋ ਮੈਨੂੰ ਕੀ ਪੁੱਛਣਾ ਸੀ।
ਇੱਥੋਂ ਲੱਗ ਜੀ ਆਪਾਂ ਵੀ ਕੀ ਕੀ ਆਈਟਮਾਂ ਨੇ, ਆਪਾਂ ਨੂੰ ਦੱਸੋ ਵੀ ਆਪਣੇ ਕੋਲ ਹੈ ਕੀ ਕੀ ਇਸ ਟਾਈਮ।
ਆਈਟਮਾਂ ਆਪਣੇ ਕੋਲ ਦੇਖੋ, ਇਤਰ ਹੋ ਗਏ ਦੁਬਈ ਦੇ, ਠੀਕ ਹੈ, ਆਹ ਹੋ ਗਏ ਆਪਣੇ ਕੋਲ ਏਅਰ ਫਰੈਸ਼ਨਰ, ਠੀਕ ਹੈ, ਕੋਈ ਜਿਵੇਂ ਪਰਦੇ ਪੁਰਦਿਆਂ ਦੇ ਲਾਉਣੇ ਨੇ ਕਿਸੇ ਨੇ, ਹਨਾ, ਉਹ ਹੋ ਗਏ।
ਹਾਂਜੀ ਹਾਂਜੀ, ਠੀਕ ਹੈ। ਏਅਰ ਫਰੈਸ਼ਨਰ ਆ ਗਏ ਰੂਮ ਵਾਲੇ। ਹਾਂਜੀ, ਹੂੰ, ਇਹ
ਤੇ ਆਹ ਬਾਡੀ ਤੇ ਲਾਉਣ ਵਾਸਤੇ ਇੰਪੋਰਟ ਨੇ। ਜੇ ਕੋਈ ਇਹਦਾ ਕੋਈ ਫੈਨ ਆ ਵੀ ਅਗਲਾ ਕਹਿੰਦਾ ਇਸ ਤਾਂ ਗੈਸ ਵਾਲੇ ਲੈਣੇ, ਵੈਸੇ ਤਾਂ ਮੈਂ ਕਹਿਣਾ ਗੈਸ ਵਾਲੇ ਛੱਡ ਦਿਓ, ਠੀਕ ਹੈ, ਐਵੇਂ ਗੈਸ ਹਾਂ ਆਹ ਲਓ, ਪਰ ਇਹ ਸਾਨੂੰ ਰੱਖਣੇ ਪੈਂਦੇ ਨੇ।
ਹਾਂ, ਠੀਕ ਆ, ਵੀ ਆਪਾਂ ਲਈਏ। ਠੀਕ, ਠੀਕ ਆ।
ਇਹ ਫੋਰ ਐਗਜ਼ਾਮਪਲ ਆਪਾਂ ਕਿਸੇ ਨੂੰ ਦਿਖਾਉਣਾ ਵੀ ਆ ਉਹਦੇ ਵੀ ਆਹ ਚੀਜ਼ ਦਾ, ਆਹ ਚੀਜ਼ ਦਾ ਫਰਕ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਸਾਡੇ ਕੋਲ ਆ ਗਏ ਇੱਤਰ ਆ ਗਿਆ, ਆ 9 10 ਵੀ ਕੀ ਆ, ਮੈਨੂੰ 9 ਦਾ ਥੋੜ੍ਹਾ ਜਿਹਾ ਡੈਨਾ ਦਾਨਾ, ਠੀਕ ਹੈ, ਆ ਗਿਆ ਕਰੀਡ, ਠੀਕ ਹੈ, ਆ ਗਿਆ ਮਸਕ ਕਸ਼ਮੀਰੀ।
ਠੀਕ ਆ ਜੀ। ਦਾਣਾ। ਕਰੀਡ। ਠੀਕ ਆ। ਮਸਕ। ਹਾਂਜੀ।
ਬਾਈ ਇੰਨਾ ਘੈਂਟ ਆ, ਇੰਨਾ ਘੈਂਟ ਆ, ਪੁੱਛੀ ਕੁਛ ਨਾ ਇਹ, ਠੀਕ ਹੈ, ਤੁਸੀਂ ਆਪ ਕਹੋਗੇ ਵਾਕਈ ਚੀਜ਼ ਆ।
ਠੀਕ ਹੈ ਜੀ।
ਤੇ ਆ ਗਿਆ ਆ ਲੇਡੀਜ਼ ਆ ਗਿਆ, ਠੀਕ ਹੈ, ਆ ਵੀ ਲੇਡੀਜ਼ ਪਸੰਦ ਕਰਦੀਆਂ ਨੇ, ਆ ਵੀ ਲੇਡੀਜ਼ ਪਸੰਦ ਕਰ, ਕੋਈ ਚਾਕਲੇਟ, ਅਗਲਾ ਕੋਈ ਚਾਕਲੇਟ ਚਾਕਲੇਟ ਹੋ ਜਾਂਦੀ ਹੈ ਨਾ।
ਹਾਂਜੀ। ਠੀਕ ਆ। ਚੋਕੋ ਮਸਕ। ਠੀਕ ਆ। ਲੈ ਵੀ ਮਿੱਤਰੋ, ਜਾਣੀ ਕਿ ਬਾਈ ਬਹੁਤ ਕੁਛ ਆ।
ਤੇ ਹੋਰ ਆਹ ਦੇਖੋ ਆਹ ਗਿਫਟ, ਇਹਦੇ ਇਹ ਉੱਕਣ ਜਿਵੇਂ ਮੰਨ ਲਓ ਤੁਸੀਂ ਕਿਸੇ ਨੂੰ ਗਿਫਟ ਕਰਨਾ, ਤੁਹਾਨੂੰ ਦਿਖਾਉਣਾ ਮੈਂ ਹੇਠਾਂ ਲਾ ਕੇ, ਤਾਂ ਮੰਨ ਲਓ ਤੁਸੀਂ ਕਿਸੇ ਨੂੰ ਗਿਫਟ ਦਿਖਾਉਣਾ ਹੈ ਨਾ, ਇਹ ਮੰਨ ਲਓ ਵੀ ਆਹ ਚੀਜ਼ ਇੱਥੋਂ ਕੱਢਤੀ ਤੇ ਇੱਥੋਂ ਇਹ ਆ ਦੇਖੋ ਵਧੀਆ ਲਾਈਟ ਦੇਖ ਲਾ ਕੈਮਰੇ ਦੀਂਦੀ ਆ,
ਇਹ ਗਿਫਟ ਆ ਗਿਆ। ਹਾਂਜੀ ਹਾਂਜੀ, ਦਿਖਾਓ ਜੀ। ਹਾਂਜੀ। ਆ ਕਰ। ਹਾਂਜੀ। ਲੈ, ਦਿਖਦੀ ਨਹੀਂ ਹੈਗੀ।
ਇਹ ਥੋੜ੍ਹਾ ਜਿਹਾ ਚੰਨ ਉਹ ਲਾਈਟ ਬੰਦ ਕਰਨੀ ਪਊ ਫਿਰ।
ਚੱਲ ਗਿਆ, ਥੋੜੀ ਲਾਈਟ ਬੰਦ ਕਰਨੀ ਪਊ, ਫੇਰ ਦਿਖੂਗੀ।
ਹਾਂ ਇਹ ਚੀਜ਼ ਜਾਣੀ ਚਮਕਦੀ ਆ, ਦੇਖੋ ਲੱਗ ਰਿਹਾ ਨਾ ਪਤਾ।
ਹਾਂ, ਇਹ ਸਹੀ ਗੱਲ ਹੈ।
ਇਹ ਤੁਹਾਡਾ ਬੈੱਡ ਦਾ ਸ਼ਿੰਗਾਰ, ਤੇ ਇਹਦੇ ਉੱਤੇ ਰੱਖ ਦਿਓ ਹੇਠਾਂ ਕੋਲਾ, ਕੋਲਾ ਰੱਖ ਕੇ, ਠੀਕ ਹੈ, ਇਹਦੇ ਉੱਤੇ ਕੋਲਾ ਰੱਖ ਕੇ ਉੱਪਰ ਰੱਖ ਦਿਓ ਬਖੂਰ, ਤੇ ਉਸ ਤੋਂ ਬਾਅਦ ਦੇ ਵਿੱਚ, ਠੀਕ ਹੈ, ਇਹਦੀਆਂ ਲਫਟਾਂ ਤੇ ਸਜਾਵਟ।
ਕੋਲਾ। ਬਕੂਰ। ਠੀਕ ਹੈ ਜੀ।
ਫਿਰ ਦੇਖੋ ਵੀ ਇਹਦਾ ਬਣਦਾ ਕੀ ਆ।
ਠੀਕ ਹੈ ਜੀ।
ਵੀ ਤੁਹਾਡੇ ਤੋਂ ਕੋਈ ਆ ਕੇ ਪੁੱਛਦਾ ਵੀ ਕਿੱਥੋਂ ਲਿਆਂਦਾ, ਫਿਰ ਜਦ ਤੁਹਾਡੇ ਤੋਂ ਕਿਸੇ ਨੇ ਪੁੱਛਣਾ ਫਿਰ ਤੁਸੀਂ ਕਹਿਣਾ ਵੀ ਪੰਡਤ ਲਾਟਰੀ ਵਾਲੇ ਕੋਲ ਨਾ ਪੰਡਤ ਇੱਤਰ ਦੀ ਦੁਕਾਨ ਪੰਡਤ ਨੇ ਕਰੀ ਆ।
ਲੈ ਵੀ। ਹਾਂ, ਠੀਕ ਹੈ, ਨਵਾਂ ਕੰਮ ਕਰ ਲਿਆ। ਲੈ ਮਿੱਤਰੋ।
ਹਾਂ, ਉਸ ਤੋਂ ਬਾਅਦ ਆ ਦੇਖ ਇੱਕ ਹੋਰ ਗਿਫਟ ਆ ਦੇਖੋ,
ਹਾਂਜੀ। ਸਰਾਹੀ ਆ ਗਈ ਹੈ।
ਸਰਾਹੀ, ਇਹਦੇ ਵਿੱਚ ਇੱਤਰ ਪਾ ਕੇ ਦੇਵਾਂਗੇ ਐਕਸਟਰਾ। ਦੇਖੋ ਆ ਲਾਓ ਸਲਾਈ, ਦੋ ਸਲਾਈਆਂ ਬਸ ਲਾਓ ਆਪਣੇ ਕੰਨ ਦੇ ਮਗਰ ਲਾ ਲਓ।
ਇਹ ਲੱਗੂ ਕਿੱਥੇ? ਕਿੱਥੇ ਲੱਗੂ ਸਲਾਈਆਂ? ਕੰਨ ਦੇ ਮਗਰ ਹੈ।
ਹਾਂ ਬੱਲੇ ਬੱਲੇ ਆ, ਹਾਂ ਠੀਕ ਹੈ।
ਦੋ ਮਾਰੋ ਕੰਨ ਤੇ, ਇੱਕ ਇੱਧਰ ਮਾਰੋ, ਇੱਕ ਇੱਧਰ ਮਾਰੋ।
ਤੇ ਇਸ ਤੋਂ ਇਲਾਵਾ ਵੀਰੇ ਸਾਡੇ ਕੋਲ ਆ ਗਏ ਉੱਪਰੋਂ ਬਖੂਰਦਾਨੀਆਂ, ਠੀਕ ਹੈ, ਉਹ ਇਦਾਂ ਚੱਲਣਗੀਆਂ, ਦੇਖੋ ਇਦਾਂ ਕਲਰ ਚੇਂਜ ਹੋਣਗੇ,
ਹਾਂਜੀ। ਠੀਕ ਹੈ ਜੀ। ਇੱਧਰ ਆ, ਆਹ ਦਿਖਾ ਦੇ ਬਈ, ਇੱਧਰ ਇੱਧਰ ਆਹ ਦਿਖਾ ਦੇ।
ਠੀਕ ਹੈ, ਇਹ ਚੀਜ਼ਾਂ ਤੁਹਾਨੂੰ ਦੇਖਣਗੀਆਂ ਜੀ, ਠੀਕ ਹੈ। ਇਹਦੇ ਵਿੱਚ ਇਦਾਂ ਦਾ ਬਖੂਰ ਪੈਣਾ, ਆਹ ਚੀਜ਼ ਹਾਂ ਦਿਖਾਉਣਾ ਹੀ ਦਿਖਾਉਣਾ ਤੁਹਾਨੂੰ, ਸਾਰਾ ਕੁਝ ਦਿਖਾਵਾਂਗੇ ਜਾਂ ਹੁਣ ਤੁਹਾਨੂੰ ਸੱਦ ਹੀ ਲਿਆ ਭਰਾਵੋ।
ਬਾਕੀ ਬਈ ਦੇਖ ਸਕਦੇ। ਹਾਂ, ਇਹ ਵੀ ਦਿਖਾ ਦਿਓ ਜੀ।
ਆਹ ਦੇਖੋ ਇਦਾਂ ਦੀ
ਲੈ ਵੀ ਇਹ ਇਦਾਂ ਦੇ ਗੋਲੇ ਜੇ ਹੋਣਗੇ।
ਇੱਕ ਗੋਲਾ ਰੱਖ ਦਿਓ ਉੱਪਰ, ਲਾਫਟਾਂ ਹੀ ਲਾਫਟਾਂ।
ਹਾਂ, ਇੱਕ ਗੋਲਾ ਰੱਖ ਦੋ, ਸਾਰਾ ਦਿਨ ਬਈ ਤੁਹਾਡੇ ਘਰ ਦੇ ਵਿੱਚ ਮਹਿਕਾਂ ਹੀ ਆਈ ਜਾਣਗੀਆਂ ਵੀ ਪਤਾ ਨਹੀਂ ਕੀ ਲੱਗਿਆ ਹੈ, ਲੋਕ ਤੋਂ ਆ ਕੇ ਪੁੱਛਣਗੇ।
ਮਹਿਕਾਂ ਹੀ ਕੀ ਹਾਂ ਮਹਿਕਾਂ ਵੀ ਆਉਣਗੀਆਂ ਤੇ ਲਕਸ਼ਮੀ ਵੀ ਆਏਗੀ।
ਅੱਛਾ ਜੀ।
ਪੰਡਤ ਤੋਂ ਜਿਹੜੀ ਲਾਟਰੀ ਲੈ ਕੇ ਜਾਣਗੇ ਉਹ ਵੀ ਨਿਕਲੂਗੀ, ਕਿਉਂਕਿ ਲਕਸ਼ਮੀ ਉੱਥੇ ਪ੍ਰਵੇਸ਼ ਕਰਦੀ, ਇੱਥੇ ਖੁਸ਼ਬੂਆਂ ਨੇ ਜ਼ਿਆਦਾ, ਤਾਂ ਹੀ ਅਗਲੇ ਲੋਕ ਲਾਉਂਦੇ ਨੇ ਨਾ।
ਉਹ ਵੀ ਨਿਕਲੂਗੀ।
ਆਹ ਦੇਖੋ ਦੁਬਈ ਦੀ ਉਹ,
ਸਹੀ ਗੱਲ ਹੈ। ਹੈ ਵੀ।
ਠੀਕ ਹੈ, ਉੱਥੇ ਬਣਿਆ ਹੋਇਆ ਨਾ ਦੁਬਈ ਦੇ ਵਿੱਚ ਆਇਆ ਯਾਰ ਉਹ ਚੀਜ਼ ਅੱਜ ਥੋੜ੍ਹੀ ਮੈਂ ਨੌਲੇਜ ਘੱਟ ਰੱਖਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਉਹ ਕੁਛ ਆ। ਲੈ ਵੀ ਮਿੱਤਰੋ।
ਖਸੂਆਂ ਦੀ ਨੌਲੇਜ ਆਹ ਗੁੱਚੀ ਫਲੋਰਾ ਪਿਆ, ਜੰਨ ਤੇ ਜ਼ਹੂਰ, ਅਲਫਰਮਾ, ਆਹ ਦੇਖੋ ਜਾਣੀ ਅੱਧੇ ਨੌ ਦਾ ਮੈਨੂੰ ਯਾਰ ਆ YSL
ਹਾਂਜੀ। ਹਾਂ।
ਇਹ ਦਿਮਾਗ 'ਚ ਕਿਵੇਂ ਆ ਗਿਆ ਪੰਡਿਤ ਜੀ ਵੀ ਆਪਾਂ ਇਹ ਚੀਜ਼ ਰੱਖੀਏ ਜੀ, ਕਿਉਂਕਿ ਆਪਣਾ ਕੰਮ ਹੋਰ ਹੈ ਜੀ।
ਯਾਰ ਸਮਝੇ ਨਹੀਂ, ਮੇਰਾ ਲੋਟਰੀ ਦਾ ਕੰਮ ਆ, ਮੈਂ ਤਾਂ ਰੁਜ਼ਗਾਰ ਦੇ ਰਿਹਾ ਲੋਕਾਂ ਨੂੰ, ਠੀਕ ਹੈ।
ਹਾਂਜੀ, ਹਾਂ, ਰੁਜ਼ਗਾਰ ਦੇ ਰਿਹਾ।
ਮੇਰੇ ਕੋਲ ਹੁਨਰ ਆ, ਮੇਰੇ ਕੋਲ ਕੋਈ ਸਿਸਟਮ ਆ। ਮੈਂ ਤਾਂ ਇਹ ਕਹਿਣਾ ਵੀ ਲੋਕ ਕਹਿੰਦੇ ਨੇ ਬਾਹਰ ਨੂੰ ਜਾ ਰਹੇ ਲੋਕ, ਹਨਾ, ਮੁੰਡੇ ਅੱਜ ਕੱਲ੍ਹ ਬਾਹਰ ਨੂੰ। ਮੈਂ ਕਹਿਣਾ ਵੀ ਉਰੇ ਆਓ ਤੇ ਤੁਸੀਂ ਆਪਣਾ ਕੰਮ ਵੀ ਤੋਰ ਸਕਦੇ ਹੋ, ਤੇ ਉਰੇ ਦੋ ਮੁੰਡੇ ਕੰਮ ਵੀ ਕਰਨਗੇ, ਰੁਜ਼ਗਾਰ ਵੀ ਹੋ ਗਿਆ, ਨਾਲ ਮੇਰਾ ਵੀ ਘਰ ਚੱਲੀ ਜਾਊ।
ਹਾਂਜੀ ਹਾਂਜੀ, ਸਹੀ ਗੱਲ ਹੈ,
ਆਪਾਂ ਨੇ ਕਿਹੜਾ ਕੋਈ ਅਗਲੇ ਤੋਂ ਐਕਸਟਰਾ ਜ਼ਿਆਦਾ ਪੈਸੇ ਲੈਣੇ ਨੇ, ਇਹ ਤਾਂ ਵਧਾਵਾਂਗੇ, ਵਧਾਵਾਂਗੇ ਜੀ, ਵਧਾਵਾਂਗੇ।
ਸਹੀ ਗੱਲ। ਵਧਾਉਣਾ ਕੰਮ ਆਪਾਂ ਅੱਗੇ ਕਿਵੇਂ ਵਧਾਵਾਂਗੇ?
ਆ ਗਿਆ ਗੱਡੀ ਦੇ ਵਿੱਚ ਵੀਰੇ, ਠੀਕ ਹੈ।
ਠੀਕ ਹੈ ਜੀ। ਲੈ ਵੀ ਇਹ ਗੱਡੀ ਵਾਲਾ ਆ ਗਏ, ਇਹਦਾ ਫਾਇਦਾ ਕੀ ਹੈ ਜੀ ਗੱਡੀ ਦੇ ਵਿੱਚ?
ਇਹ ਜਿਵੇਂ ਮੰਨ ਲਓ ਕਿ ਇਹਨੂੰ ਤੇਲ ਚੜ੍ਹਦਾ, ਉਲਟੀਆਂ ਲੱਗ ਜਾਂਦੀਆਂ ਨੇ, ਉਹ ਚੀਜ਼ਾਂ ਨੇ ਜੀ ਇਹ।
ਹਾਂਜੀ, ਉਹ ਚੀਜ਼ਾਂ ਨੇ।
ਹਾਂਜੀ
ਲੈ ਵੀ ਮਿੱਤਰੋ, ਯਾਨੀ ਕਿ ਤੁਸੀਂ ਇੱਥੇ ਆ ਕੇ ਕੋਈ ਵੀ ਬ੍ਰਾਂਡ ਤੁਸੀਂ ਲੈ ਕੇ ਜਾ ਸਕਦੇ ਹੋਗੇ, 60 ਤਰ੍ਹਾਂ ਦੀਆਂ ਖੁਸ਼ਬੂਆਂ ਤੇ ਬਾਕੀ ਹੋਰ ਵੀ ਬਾਈ ਜੀ ਬਹੁਤ ਕੁਛ ਹੈਗਾ।
ਹਾਂਜੀ।
ਆਉਣਾ ਪਊਗਾ ਕਿੱਥੇ ਆਪਾਂ ਨੂੰ ਜੀ?
ਆਉਣਾ ਪਊ ਪੰਡਤ ਲਾਟਰੀ ਮਲੇਰਕੋਟਲਾ। ਆਹ ਦੇਖਣਾ ਤੈਨੂੰ ਦਿਖਾਉਣਾ ਲੈ ਖੁਸ਼ਬੂ ਹੈ ਮਾੜਾ ਜਿਹਾ, ਦੇਖ ਤੂੰ ਆਪ ਹੀ ਤਾਰੀਫ ਕਰੇਂਗਾ ਤੇ ਦੱਸੀ ਮੈਨੂੰ, ਦੇਖ ਲਾ ਕੇ ਦੇਖ, ਹੈਗੀ ਨਾ ਲਾਫਟ।
ਠੀਕ ਹੈ, ਇਹ ਵੀ ਦਿਖਾਈ, ਮੈਂ ਵੀ ਲੈ ਕੇ ਜਾਊਂ ਫਿਰ। ਘੈਂਟ ਆ ਯਾਰ ਚੀਜ਼ ਇਹ, ਹੈ ਕੀ ਹੈਗਾ?
ਬਸ ਇਹ ਚੀਜ਼ਾਂ ਨੇ। ਇਹ ਕੱਲਾ ਪੰਡਤ ਲਾਟਰੀ ਪੰਡਤ ਇੱਤਰ ਤੋਂ ਮਿਲੂਗਾ, ਪੰਡਤ ਫਰੇਗਰੈਂਸ ਪਾਰਲਰ। ਹੋਰ ਤੁਹਾਨੂੰ ਜਿਹੜੀਆਂ ਖੁਸ਼ਬੂਆਂ ਮੇਰੇ ਕੋਲ ਨੇ ਕਿਤੋਂ ਨਹੀਂ ਮਿਲਣਗੀਆਂ।
ਲੈ ਵੀ ਮਿੱਤਰੋ ਆ ਜਾਓ, ਦੇਖ ਸਕਦੇ ਹੋਗੇ।
ਹੋਰ ਦੱਸੋ।
ਘੱਟੋ ਘੱਟ ਕਿੰਨਾ ਲੈ ਕੇ ਜਾ ਸਕਦੇ ਆਪਾਂ?
3 ml, 3 ml ਦੀ ਸੀਸੀ ਮਿਲ ਜੇਗੀ 300 ਰੁਪਏ ਦਾ।
3 ml ਕਿੰਨੇ ਰੁਪਏ ਦਾ ਰੇਟ ਹੋਊਗਾ? ਲੈ ਵੀ ਯਾਨੀ ਕਿ 100 ਰੁਪਏ ਪਰ ml ਤੋਂ ਤੁਸੀਂ 60 ਦੇ 60 ਦੇ ਵਿੱਚੋਂ ਕੁਝ ਵੀ ਲੈ ਕੇ ਜਾ ਸਕਦੇ ਹੋ।
ਤੁਸੀਂ ਵੀ ਲੈ ਕੇ ਜਾ ਸਕਦੇ ਹੋ, ਅਲੱਗ-ਅਲੱਗ ਫਰੈਗਨੈਂਸਾਂ ਲੈ ਜਾਓ।
ਬਾਕੀ ਬਾਈ ਜੀ ਸੀਸੀਆਂ ਵੱਖਰੀਆਂ ਵੱਖਰੀਆਂ ਨੇ ਨਾ।
ਹਾਂ, ਇਹ ਅਲੱਗ ਗਿਫਟਾਂ ਨੇ, ਜੇਕਰ ਤੁਸੀਂ ਐਕਸਟਰਾ ਸੀਸੀ 'ਚ ਪਾਉਣਾ ਚਾਹੁੰਦੇ ਹੋ, ਕਿਸੇ ਨੂੰ ਗਿਫਟ ਦੇਣੀ ਆ।
ਹਾਂਜੀ,
ਆਹ ਦੇਖੋ, ਆਹ ਅਲੱਗ ਸੋਹਣੀਆਂ ਲੱਗਦੀਆਂ ਨੇ ਬਾਅਦ 'ਚ ਰੱਖੀ ਹੋਈਆਂ, ਠੀਕ ਹੈ, ਠੀਕ ਆ।
ਇਹ ਬਹੁਤ ਸੋਹਣੀ ਹੈ ਨਾ ਜੀ।
ਉਹ ਦੇਖੋ ਗੁਲਾਬ ਦੇ ਫੁੱਲ ਵਰਗੀ, ਹੋਰ ਬਹੁਤ ਚੀਜ਼ਾਂ ਨੇ ਗਿਫਟ ਆ ਵੀਰੇ।
ਲੈ ਵੀ ਬਹੁਤ ਕੁਛ ਆ ਬਾਈ, ਜੇ ਤੁਸੀਂ ਕਿਸੇ ਵੀ ਬਰਥਡੇ ਦੇ ਉੱਪਰ ਜਾਂ ਫਿਰ ਉੱਦਾਂ ਵੀ ਗਿਫਟ ਦੇਣੀ ਚਾਹੁੰਦੇ ਹੋ ਤਾਂ ਵੀ ਤੁਸੀਂ ਗਿਫਟ ਵੀ ਦੇ ਸਕਦੇ ਹੋ ਨਾ।
ਆਹ ਦੇਖੋ, ਆਹ ਸੀ ਕਿਸੇ ਨੂੰ ਗਿਫਟ ਦੇਣੀ ਆ, ਡਾਇਮੰਡ
ਦੇਖ ਸਕਦੇ ਹੋ ਇਦਾਂ ਦੀ ਆਈਟਮਾਂ ਜਾਂ ਕਿ ਗਿਫਟ ਵਾਲੀਆਂ ਆਈਟਮਾਂ ਨੇ ਬਾਈ।
ਗਿਫਟ ਵਾਲੀਆਂ ਆਈਟਮਾਂ, ਸਾਰੀਆਂ ਆਈਟਮਾਂ ਸਾਡੇ ਕੋਲ ਅਵੇਲੇਬਲ ਨੇ, ਹਜੇ ਹੋਰ ਆ ਰਹੀਆਂ ਨੇ, ਬਹੁਤ ਕੁਝ ਹੋ ਜਾਣਾ ਇੱਥੇ, ਦੇਖੀ ਚੱਲ ਵੀ ਬੰਦ ਆਹ ਭਰਦਾ ਨਾ ਸਾਰਾ, ਇੰਨੀਆਂ ਖੁਸ਼ਬੂ ਆ ਜਾਂਦੇ ਲੋਕ ਕਿੰਨੀਆਂ ਹੋਰ, ਜਾਣੀ ਰੱਬ ਸੁੱਖ ਰੱਖੇ 500 ਖੁਸ਼ਬੂ ਪੈਦਾ ਕਰਾਂਗੇ ਇੱਥੇ ਆਹ ਦੁਕਾਨ ਤੇ।
ਲੈ ਵੀ ਆ ਜਾਓ ਪੰਡਿਤ ਜੀ ਦੇ ਕੋਲੇ। ਅੱਛਾ ਜੀ, ਲੈ ਵੀ ਆ ਜਾਓ ਮਿੱਤਰੋ, ਸ਼ਹਿਰ ਮਲੇਰਕੋਟਲਾ, ਰਾਜੇ ਦਾ ਬਾਗ, ਪੰਡਿਤ ਜੀ ਦੇ ਕੋਲੇ ਤੇ ਲੈ ਜਾਓ ਕੋਈ ਵੀ ਖੁਸ਼ਬੂ। ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਆਨਲਾਈਨ ਵੀ ਜੇ ਕੋਈ ਇੱਥੇ ਨਹੀਂ ਆ ਸਕਦਾ ਤਾਂ ਉਹ ਤੁਸੀਂ ਬੈਠੇ ਬੈਠੇ ਵੀ ਮੰਗਵਾ ਸਕਦੇ ਹੋ ਵੀ ਖੁਸ਼ਬੂ ਦੱਸ ਕੇ।
ਜਾਣਕਾਰੀ ਲੈ ਸਕਦੇ ਹੋ। ਆਹ ਦੇਖ, ਆਹ ਵੀ ਦੱਸ ਦੇ ਮਾੜੀ ਕਹੇ ਜੀ ਆ, ਫਿਰ ਦੱਸੀ
ਹਟਦੇ ਨਹੀਂ ਪੰਡਿਤ ਜੀ ਮੈਨੂੰ ਲੱਗਦਾ।
ਨਹੀਂ ਹੁਣ ਤਾਂ ਹੀ ਤੂੰ ਲੈ ਕੇ ਜਾਏਂਗਾ।
ਬਸ ਹਾਂ, ਆਹ ਘੈਂਟ ਲੱਗੇ ਤੇ ਮੈਂ ਕਹਿੰਦਾ ਵੀ ਸਾਰੇ ਘੈਂਟ ਨੇ ਯਾਰ।
ਜੇ ਇਹ ਤੂੰ ਕਹਿੰਦਾ ਨਾ ਘੈਂਟ ਲੱਗ, ਦੇਖ ਬਸ ਹੁਣ ਤੈਨੂੰ ਕਹਿੰਦਾ ਆਹ ਘੈਂਟ ਲੱਗੀ, ਆਹ ਘੈਂਟ ਲੱਗੀ, ਦੋ ਦਿਖਾਈਆਂ, ਤੀਜੀ ਦੇਖੋ 60 ਦੇ 60 ਕਹੇਂਗਾ ਤੂੰ ਆਹ ਘੈਂਟ, ਆਹ ਬਸ, ਜਾਣੀ ਕੋਈ ਬੰਦਾ ਨਿੰਦ ਨਹੀਂ ਸਕਦਾ ਖੁਸ਼ਬੂ ਨੂੰ ਆ ਕੇ।
ਹਾਂ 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 ਹਾਂ, 60 ਦੇ 60 ਘੈਂਟ ਨੇ।
ਮੇਰਾ ਚੈਲੰਜ ਆ, ਕਹਿੰਦਾ ਹਰ ਇੱਕ ਕੰਮ 'ਚ ਚੈਲੰਜ ਕਰਦਾ ਉਹਨਾਂ, ਇਹ ਮੇਰੀ ਖੁਸ਼ਬੂ ਨੂੰ ਆ ਕੋਈ ਨਿੰਦ ਨਹੀਂ ਸਕਦਾ।
ਸਹੀ ਗੱਲ।
ਇੰਨੀਆਂ ਘੈਂਟ ਖੁਸ਼ਬੂਆਂ ਨਾ ਤੁਹਾਨੂੰ ਕਿਤੋਂ ਮਿਲਣ ਹੋਰ। ਠੀਕ ਹੈ, ਠੀਕ ਹੈ ਸਰ,
ਠੀਕ ਹੈ ਪੰਡਿਤ ਜੀ, ਧੰਨਵਾਦ ਜੀ। ਚੱਕ ਲਓ ਫੋਨ ਵੀ, ਸਕਰੀਨ ਦੇ ਉੱਪਰ ਨੰਬਰ ਹੈਗਾ। ਧੰਨਵਾਦ।
ਓਕੇ।